ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਦਿਨ ਹੈਗਾ ਜੀ ਅੱਜ ਸੰਡੇ ਦਾ, ਟਾਈਮ ਵੱਜ ਗਏ 12 ਤੇ ਸਾਡਾ 12 ਦਾ ਟਾਈਮ ਸੀਗਾ। ਬਸ ਮੈਂ ਰੈਡੀ ਹਾਂ, ਨਾਲ ਹੀ ਦੂਜੀਆਂ ਭੈਣਾਂ ਵੀ ਤਿਆਰ ਨੇ। ਆਪਾਂ ਨੇ ਜਾਣਾ ਜੀ ਆਪਣੇ ਉੱਧਰ ਸਰੀਕੇ 'ਚ ਹੀ ਲੈਂਟਰ ਤੇ, ਤੇ ਅੱਜ ਕੋਠੀ ਦਾ ਲੈਂਟਰ ਪੈਣਾ ਉਹਨਾਂ ਦੇ, ਤੇ ਉੱਥੇ ਚੱਲਾਂਗੇ। ਮਿਸਤਰੀਆਂ ਦੀ ਰੋਟੀ ਮੈਂ ਬਣਾ ਕੇ ਡੱਬਾ ਭਰਤਾ, ਦੁਪਹਿਰੇ 1 ਵਜੇ ਖਾਣਗੇ ਫਿਰ। ਨਾ ਤਾਂ ਹੁਣ ਮੇਰਾ ਉੱਧਰ ਦਾ ਟਾਈਮ ਤੀ, ਨਾ ਉੱਧਰ ਦਾ ਤੀ, ਸਾਰੇ ਕੰਮ ਉਲਝੇ ਪਏ ਤੇ ਵਿੱਚ ਵਿਚਾਲੇ। ਹੁਣ ਆਪਾਂ ਤਿਆਰ ਹੋ ਗਏ, ਮਾੜਾ ਮੋਟਾ ਮੂੰਹ ਤੇ ਲੋਸ਼ਨ ਲੂਸ਼ਨ ਲਾ ਲਈਏ, ਬੁਰਾ ਹਾਲ ਹੋਇਆ ਪਿਆ ਤਾਂ ਸਵੇਰ ਦੀ ਠੰਡ ਵੀ ਬਹੁਤ ਸੀਗੀ। ਤੇ ਬੱਚਿਆਂ ਨੇ ਝਾੜੂ ਪੋਚਾ ਕਰਤਾ, ਅੱਜ ਸੰਡੇ ਸੀ, ਘਰੇ ਨੇ। ਤੇ ਉਹ ਵਿਚਾਰੇ ਨੇ ਨਾ ਇੰਨਾ ਕਿਹਾ ਵੀ ਮੈਂ ਸੰਡੇ ਨੂੰ ਪ੍ਰੋਗਰਾਮ ਰੱਖਿਆ, ਤੁਸੀਂ ਬੱਚਿਆਂ ਨੂੰ ਵੀ ਲੈ ਕੇ ਆਓ, ਜਾਂਦੇ ਨਹੀਂ ਹੈਗੇ। ਕਹਿੰਦੇ ਅਸੀਂ ਤਾਂ ਜਾਂਦੇ ਨਹੀਂ ਨਹਾਉਣੇ ਨੂਣੇ, ਪਤਾ ਇਹਨਾਂ ਨੇ ਕੇਸੀ ਨਹਾਉਣਾ ਹੁੰਦਾ ਐਤਵਾਰ ਨੂੰ, ਕੀ ਕਰੇ, ਇਹਨਾਂ ਦੇ ਵੀ ਟਾਈਮ ਹੁੰਦਾ ਨਹੀਂ ਸਹੀ। ਤੇ ਆਪਾਂ ਚੱਲਦੇ ਹਾਂ ਲੈਂਟਰ ਤੇ, ਤੇ ਆਪਾਂ ਥੋੜ੍ਹਾ ਜਿਹਾ ਆਪਣੇ ਮਿਸਤਰੀ ਦਾ ਕੰਮ ਦਿਖਾਈਏ ਤੁਹਾਨੂੰ, ਫਿਰ ਆਪਾਂ ਜਿਨ੍ਹਾਂ ਦੇ ਲੈਂਟਰ ਤੇ ਜਾਵਾਂਗੇ ਜੀ, ਉੱਥੇ ਪਤਾ ਹਰ ਇੱਕ ਲੇਡੀਜ਼ ਹੈ ਨਾ ਨਹੀਂ ਲਾਈਕ ਕਰਦੀ, ਮੈਂ ਥੋੜ੍ਹੀ ਮੋਟੀ ਵੀਡੀਓ ਬਣਾਉਂਗੀ। ਤੇ ਤੁਹਾਨੂੰ ਪਤਾ ਹੀ ਹੈ, ਬਾਕੀ ਹੋਰ ਪਰਿਵਾਰ ਵੀ ਹੁੰਦਾ, ਫਿਰ ਔਖਾ ਹੋ ਜਾਂਦਾ। ਉਹਨਾਂ ਦੀ ਡਿਟੇਲ ਮੈਂ ਤੁਹਾਨੂੰ ਘਰੇ ਆ ਕੇ ਦਊਂਗੀ ਵੀ ਕਿਵੇਂ ਕਿੱਦਾਂ ਆਪਾਂ ਕਿੰਨਾਂ ਦੇ ਗਏ ਸੀ। ਤੇ ਥੋੜ੍ਹਾ ਜਿਹਾ ਆਪਾਂ ਆਪਣੇ ਮਿਸਤਰੀ ਦਾ ਕੰਮ ਵੀ ਤੁਹਾਨੂੰ ਦਿਖਾ ਦਈਏ। ਦੇਖੋ ਜੀ, ਆਪਣੇ ਮਿਸਤਰੀ ਦਾ ਕੰਮ, ਪਲਾਸਟਰ ਹੋ ਗਿਆ, ਅੰਦਰੋਂ ਹੋ ਗਿਆ, ਹੁਣ ਬਾਹਰੋਂ ਕਰਨ ਲੱਗੇ ਹੋਏ ਨੇ। ਉਹ ਨਾ ਪਿੰਦਰ ਕਹਿੰਦਾ ਹਥੌੜੀ ਨਹੀਂ ਹੈਗੀ, ਨਹੀਂ ਮੈਂ ਕਟਾ ਆਂਦਾ। ਆਹ ਤੇ ਪਈ ਤਾਂ ਹੈਗੀ ਆ ਉਹ ਵਿਹਲੀ। ਅੱਛਾ, ਹਾਂ, ਹਨਾ, ਇਹ ਤਾਂ ਹੋਰ ਹੈ। ਲੈ ਮੈਂ ਤਾਂ, ਬੇ ਮੁੰਡਿਆ, ਉਹ ਹਥੌੜੀ ਹੈ। ਹਾਂ, ਬਸ 2 ਵਜੇ ਆ ਜਾਵਾਂਗੇ। ਬਸ ਤੂੰ ਵਗ ਜੀਂ ਸਾਡੇ ਆਇਆਂ ਤੋਂ, ਆਹੋ। ਕੋਈ ਨਾ ਵਗ ਜੀਂ। ਪਿੰਦਰ, ਉਧਰ ਲਾਈਟ ਹੀ ਲਵੇ, ਦੋ ਤਾਂ ਹਥੌੜੀਆਂ ਪਈਆਂ ਨੇ। ਖੜਾ ਹੋ ਚੱਲ। ਆਪਣੀ ਹਥੌੜੀ ਕਿੱਥੇ ਹੈ? ਡੈਡੀ ਕੋਲੇ। ਆਪਣੇ ਵਾਲੀ ਨਹੀਂ ਹੈਗੀ, ਹੋਰ ਆ ਤਾਂ ਭਾਲ ਉਹਨੂੰ ਕਿੱਥੇ ਹੈ? ਉਹ ਤਾਂ ਦੂਜਾ ਵੱਡਾ ਹਥੌੜਾ ਜਿਹਾ।
ਆਪਣੀ ਤਾਂ ਮਿਲੀ ਨਹੀਂ, ਦੋਨਾਂ ਨੇ ਮੰਗੀ ਦੀ।
ਆ ਇਹਨਾਂ ਨੇ ਮੈਂ ਲਿਆਈਆਂ ਜਾ ਕੇ, ਹੌਲੀ ਜੀ, ਊਂ ਹੀ ਮਾਰੀ ਜਾਂਦੇ ਨੇ ਭਕਾਈ, ਕੰਮ ਦੇ ਮਾਰੇ ਇੱਥੇ ਹੀ ਕੱਟੇ ਪਾਸੇ ਬੰਨ੍ਹ ਦਿੰਦੇ ਨੇ। ਜਾ ਦੇਖ ਉਹਨੂੰ ਕਿੱਥੇ ਹੈਗੀ। ਚਲੋ ਜੀ, ਆਪਾਂ ਆ ਕੇ ਸੂਟਾਂ ਦੀ ਵੀਡੀਓ ਬਣਾਉਣੀ ਆ, ਅੱਜ ਟਾਈਮ ਥੋੜ੍ਹਾ ਤੀਗਾ। ਬਸ ਹੁਣ ਚੱਲਦੇ ਆ ਘੰਟਾ ਕੁ, ਫਿਰ ਆ ਕੇ ਸਰਦਾਰ ਜੀ ਵਗ ਜਾਣਗੇ। ਉਹਨਾਂ ਨੇ ਵਿਚਾਰਿਆਂ ਨੇ ਇੰਨਾ ਕਿਹਾ ਤੀ ਬਾਰ-ਬਾਰ ਵੀ ਬੱਚਿਆਂ ਨੂੰ ਵੀ ਲਿਆਇਓ, ਬੱਚੇ ਸਾਡੇ ਜਾਂਦੇ ਨਹੀਂ। ਮੇਰੀ ਜੁੱਤੀ ਕਿੱਥੇ ਰੱਖੀ ਹੋਈ ਆ? ਕੱਲ੍ਹ ਪਾ ਕੇ ਗਈ ਤੀ ਮੈਂ, ਹਨਾ, ਪਰਸੋਂ। ਚੱਲ ਚੱਲ, ਅੱਜ ਐ ਦੁਬਾਰਾ ਵਿਹਲਾ ਕੰਮ ਕਰ ਬੈਠਾ ਬੈਠਾ।
ਕੱਲ੍ਹ ਤਾਂ ਹੱਥ ਨੇ ਮੀਟਿੰਗ ਕਰੀ ਜਾਂਦੇ ਸੀ, ਸਾਰੇ ਮੁੰਡੇ ਜਾਵਾਂਗੇ ਕਹਿੰਦੇ ਉਹਨਾਂ ਦੇ।
ਆਏ ਪਰਾਂ ਧਰ ਲੈ, ਇੱਥੇ ਨੌ ਬਣਾ ਦੇਗਾ ਚਾਬੀਆਂ ਲਵੇ ਧਰ ਲਈ।
ਆਹ ਹੱਥ ਵੱਜੂਗਾ, ਇੱਧਰ ਧਰ ਕੇ ਕਰ ਲੈ। ਹਾਂ, ਫਿਰ
ਥੋੜਾ ਥੋੜਾ ਲਿਆ ਤਾਂ ਭਾਰੀ ਆ। ਛੋਟਾ ਨਹੀਂ।
ਆਪਣੀ ਥੋੜੀ ਕਿੱਥੇ ਹੈ?
ਮੈਨੂੰ ਕੀ ਪਤਾ।
ਜਾਰੀ ਰੱਖੀਏ। ਆ ਜਾ, ਆ ਜਾ। ਹਜੇ ਤਾਂ ਇਹ ਲੇਟ ਹੀ ਲੱਗੇ ਨੇ ਪਾਉਣਾ, ਹਨਾ? ਆਹ ਕਮਰੇ 'ਚ ਪਿਆ ਹੈ। ਅੱਛਾ, ਇਹਨਾਂ ਦੇ ਦੋ ਕਮਰੇ ਹੈ ਬਸ, ਫਿਰ ਇਹਨਾਂ ਨੇ ਆਪਦੇ ਉਹਦੇ ਹਿਸਾਬ ਦੀ ਬਣਾ ਲਈ। ਠੀਕ ਹੈ, ਲੌਬੀ ਬਣ ਕੇ ਵਧੀਆ। ਹਾਂ, ਸੋਹਣਾ ਬਣ ਗਿਆ। ਹਾਂ, ਸੋਹਣੀ ਲੱਗਦੀ ਹੈ ਕੁੜੇ। ਮੈਂ ਕਰਦੀ ਆ ਫੋਨ ਉਹਨੂੰ। ਚੱਕ ਲਿਆ।
ਆਪ ਤਾਂ ਮੁੰਡੇ ਨੇ ਕੈਂਠਾ ਵੀ ਕਰਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਵੀ ਕਰਾ, ਸਾਨੂੰ ਵੀ ਕਰਾ ਦੇ।
ਕੀ ਕਰਦੀ ਆ?
ਤੇਰਾ ਬਾਲਾ ਕਰਦਾ, ਤੂੰ ਦੱਸ ਕਿਉਂ ਨਹੀਂ ਕਰਦੀ? ਬਈ ਤੈਨੂੰ ਦੇਖ ਕੇ ਦੂਰ ਹੋ ਜਾਂਦੀ, ਤੈਨੂੰ ਦੇਖ ਕੇ ਦੂਰ ਹੋ ਜਾਂਦੀ ਮੇਰੀ ਗਰਮੀ ਸਰਦੀ, ਸਿਫਤਾਂ ਦੇ ਪੁਲ ਬੰਨੀ ਜਾਵਾਂ। ਤੂੰ ਦੱਸ ਕਾਹਤੋਂ ਡਰਦੀ, ਰੇਤਾ ਡੰਡ ਬਣਦਾ, ਪੈਰ ਜਿੱਥੇ ਤੂੰ ਧਰਦੀ ਰੇਤਾ ਡੰਡ ਬਣਦਾ, ਪੈਰ ਜਿੱਥੇ ਤੂੰ ਧਰਦੀ ਰੇਤਾ ਡੰਡ ਬਣਦਾ।
ਇਹਨੂੰ ਬਿਠਾ ਲਓ।
ਗੋਡੇ ਗੋਡੇ ਚਾਅ ਮੁੰਡੇ ਦੀ ਭੂਆ ਨੂੰ,
ਉਧਰ ਧੁੱਪ ਹੋਈ ਪਈ ਹੈ।
ਚਿੱਟੇ ਚਿੱਟੇ ਜੌਂ ਦੀਆਂ ਚਿੱਟੀਆਂ ਨੇ ਪਿੰਨੀਆਂ, ਛਾਵੇਂ ਬਹਿ ਕੇ ਖਾਵਾਂਗੇ। ਗੱਡੀ ਆਊ ਪੇਕਿਆਂ ਦੇ, ਗੱਡੀ ਆਊ ਪੇਕਿਆਂ ਨੂੰ ਜਾਵਾਂਗੇ। ਤੇ ਸੋਨੇ ਦੀਆਂ ਪੌੜੀਆਂ, ਗਿੱਧੇ ਵਿੱਚ ਨੱਚਦੀਆਂ ਦੋਵੇਂ ਭੈਣਾਂ ਸੋਹਣੀਆਂ।
ਗਿੱਧੇ ਵਿੱਚ ਨੱਚਦੀਆਂ ਦੋਵੇਂ
ਭੈਣਾਂ ਸੋਹਣੀਆਂ, ਗਿੱਧੇ ਵਿੱਚ ਨੱਚਦੀਆਂ ਦੋਵੇਂ ਭੈਣਾਂ ਸੋਹਣੀਆਂ। ਬਿਸਤਰਾ ਹੋ ਗਿਆ ਗੱਡੀ ਦੇ ਨੇੜੇ, ਮੈਂ ਤੈਨੂੰ ਵੱਜ ਰਹੀ।
ਨਹੀਂ, ਪਾ ਦੇ ਬੋਲੀ।
ਮੈਂ ਤੈਨੂੰ ਵੱਜ ਰਹੀ। ਪਹਿਲਾਂ ਜਾਂਦੀਆਂ ਨੇ ਮੇਰੇ ਕੋਲ ਨਹੀਂ ਨੱਚਦੀ। ਜਦੋਂ ਦੁਬਾਰੇ ਟਾਈਮ ਗੱਡੀ ਦਾ ਹੋਣ ਲੱਗਿਆ,
ਡਰਾਮਾ ਕਰਨ ਕੋਈ।
ਮੈਨੂੰ ਡਰਾਮਾ ਹੁੰਦਾ।
ਪਾ ਦੇ, ਤੂੰ ਕਹਿੰਦੀ ਸੀ ਬੋਲੀ।
ਪਾ ਦੇ ਕੋਈ।
ਇਹ ਤਾਂ ਨੱਚਣ ਦਾ ਮੌਸਮ ਨਹੀਂ ਬਣਦਾ ਤਾਂ ਹੋਰ ਕੀ।
ਲੈ ਮੈਂ ਪਾਵਾਂ, ਖੜ ਜਾ ਇਹਨੂੰ, ਹਟ ਜਾਣ ਦੇ, ਖੜ ਜਾ ਇਹਨੂੰ, ਹਟ ਜਾਣ ਦੇ।
ਜਿੱਤ ਗਿਆ ਮੈਂ ਹਾਰੀ, ਚੁੰਨੀ ਨੂੰ ਲਵਾ ਦੇ ਤੇਰੇ ਨਾਲ ਵੱਢੂੰਗੀ।
ਊਰੀ ਊਰੀ ਊਰੀ, ਇਹ ਦਿਨ ਸਗਨਾਂ ਦੇ।
ਚਲੋ ਜੀ, ਪਲਾਸਟਰ ਹੋ ਗਿਆ ਆਪਣੇ, ਮਿਸਤਰੀ ਲੱਗਿਆ ਪਿਆ। ਕਾਲੀ ਨੇ ਇੱਥੇ ਤੇ ਆਪਣਾ ਦੀ। ਅੱਛਾ, ਕਾਲੀ ਨੇ ਇੱਥੇ ਲਾਉਣਾ ਦੀ ਫਲਾਹਾ ਹੈ ਸੀਮਿੰਟ। ਆਹੀ ਇੰਨੀ ਅੱਛ ਵੀ ਕਰਦਾ ਸੀ। ਹੈ ਤਾਂ 5 ਵਜੇ ਨੇ ਕਾਲੀ ਧਾਰ ਨੂੰ।
5 ਵਜੇ ਦੁੱਧ ਆ ਜਾਂਦਾ ਨਾ। ਪੰਜ ਦਾ ਕੋਈ ਗੱਲ ਨਹੀਂ, ਆਪਾਂ ਨੇ ਤਾਂ ਕੰਮ ਨਿਬੇੜਨਾ, ਮੈਨੂੰ ਜਲਦੀ ਆ ਨਾ।
ਕਿੱਥੇ ਨਾ ਤਾਂ ਜਲਦੀ ਨੂੰ।
ਮੈਂ ਜਲਦੀ, ਮੈਨੂੰ ਬਹੁਤ ਕੰਮਕਾਰ ਹੋਰ ਬਥੇਰੇ ਨਹੀਂ ਆਏ ਤੂੰ।
ਆਹ ਇੱਟਾਂ ਜਿਹੀਆਂ ਭੰਨਣੀਆਂ ਪੈਣਗੀਆਂ ਨਾ।
ਮੈਨੂੰ ਕੰਮਕਾਰ ਹੋਰ ਬਥੇਰੇ।
ਜਿੰਨਾ ਤਾਂ ਥੋੜੀ ਰਹਿ ਗਿਆ, ਚੱਕ ਲਓ ਬੋਰੀਆਂ। ਚੱਕ ਲਈਆਂ ਜੀ? ਹਾਂ ਜੀ, ਹਾਂ, ਹੋ ਗਿਆ ਸਾਫ਼। ਸਾਫ਼ ਹੋਇਆ ਪਿਆ। ਬੈੱਡ ਤੇ ਬੋਰੀ ਚੱਕ ਲਓ।
ਚਲੋ ਜੀ, ਹੁਣ ਆਪਾਂ ਮੱਝਾਂ ਨੂੰ ਪਾਉਂਦੇ ਹਾਂ ਕੱਖ ਤੇ ਗੋਹਾ ਸਿੱਟਦੇ ਹਾਂ। ਉਹਦੇ ਇੱਥੇ ਧੁੱਪ ਕਰਕੇ ਹੋ ਜਾਂਦੀ ਹੈ। 5:15 ਹੋ ਗਏ, ਹੁਣ ਦਿਨ ਵਧੀਆ ਲੱਗਣ ਲੱਗ ਗਏ, ਧੁੱਪ ਠੀਕ ਹੈ, ਵਧੀਆ ਦਿਨ ਹੋ ਜਾਂਦੇ ਨੇ। ਤੇ ਆਪਾਂ ਕੱਪੜੇ ਚੇਂਜ ਕਰ ਲਈਏ। ਇੱਧਰ ਦੇਖੋ ਹਾਲ, ਰਾਤ ਨੂੰ ਠੀਕ ਕਰਾਂਗੇ ਆਪਾਂ। ਪੂਰਾ ਜੋਰਾਂ ਸ਼ੋਰਾਂ ਤੇ ਕੰਮ ਵਿੱਚ ਮਿਸਤਰੀਆਂ ਦਾ, ਵਿੱਚ ਹੀ ਜਾਣ ਆਉਣ ਦਾ। ਸ਼ੈਫ ਹੈ, क्या करता है? ਚਲੋ ਜੀ, ਹੁਣ ਮੈਂ ਭਾਂਡੇ ਮਾਂਜਦੀ ਹਾਂ ਤੇ ਆਪਾਂ ਗੋਭੀ ਦੀ ਸਬਜ਼ੀ ਬਣਾਉਣੀ ਹੈ, ਗੋਭੀ ਚੀਰਦੇ ਹਾਂ। ਮਿਸਤਰੀ ਚਲੇ ਗਏ ਤੇ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਕਰੋ ਜੀ ਤੁਸੀਂ ਇਸ ਬਲੌਗ ਨਾਲ ਇੰਜੋਏ। ਤੇ ਆਪਾਂ ਜਿਨ੍ਹਾਂ ਦੇ ਲੈਂਟਰ ਤੇ ਗਏ ਸੀ, ਉਹਨਾਂ ਦੀ ਡਿਟੇਲ ਪੂਰੀ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦੇਵਾਂਗੇ। ਤੇ ਤੁਸੀਂ ਅੱਜ ਬਲੌਗ ਦਾ ਇੰਜੋਏ ਕਰੋ ਜੀ, ਕਿਵੇਂ ਪਿੰਡਾਂ ਦੇ ਵਿੱਚ ਹਨਾ ਵੀ ਜਿਹੜਾ ਕੋਈ ਵੀ ਥੋੜ੍ਹਾ ਮੋਟਾ ਲੈਂਟਰ ਦਾ ਜਾਂ ਕਾਸੇ ਦਾ ਹੀ ਪ੍ਰੋਗਰਾਮ ਹੁੰਦਾ, ਕਿੰਨੀ ਖੁਸ਼ੀ ਮਨਾਈ ਜਾਂਦੀ ਹੈ। ਤੇ ਦੇਖੋ ਤੁਸੀਂ ਬਲੌਗ ਦੇ ਵਿੱਚ ਜ਼ਰੂਰ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।